ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਸੇਲ ਪ੍ਰਾਈਸ ਦੇ ਵਿੱਚ ਸੂਟ ਲਗਾਏ ਆ। ਅੱਜ ਦੇ ਜਿਹੜੇ ਸੂਟ ਰਹਿਣ ਵਾਲੇ ਆ ਜੀ, ਉਹ ਰਹਿਣ ਵਾਲੇ ਏਕੇ ਟੈਕਸ ਬਰਬਰੀ ਕਾਟਨ ਦੇ ਵਿੱਚ ਰਹਿਣਗੇ ਜੀ। ਤੇ ਸੂਟ ਅੱਜ ਰਹਿਣਗੇ DASS ਬ੍ਰੈਂਡ ਦੇ ਵਿੱਚ। ਇਹਨਾਂ ਦੀ ਜਿਹੜੀ ਪ੍ਰਾਈਸ ਰਹੂਗੀ ਜੀ, ਸਿਰਫ 700 ਰੁਪਏ ਦੇ ਵਿੱਚ ਤੁਸੀਂ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਬਹੁਤ ਸੋਹਣੇ ਸਟੱਫ ਦੇ ਵਿੱਚ DASS ਬ੍ਰੈਂਡ ਤੇ ਵੀ ਸੇਲ ਰਹੂਗੀ ਜੀ, ਟੈਂਟਨ ਮੈਚਿੰਗ ਤੇ ਸੇਲ ਰਹੂਗੀ, ਬਰਬਰੀ ਕਾਟਨ ਤੇ ਸੇਲ ਰਹਿਣ ਵਾਲੀ ਹੈ। CHECK ਕਰੋ ਜੀ, ਪ੍ਰਿੰਟ CHECK ਕਰੋ। ਚਲੋ, ਬਹੁਤ ਸੋਹਣੇ ਪ੍ਰਿੰਟਾਂ ਦੇ ਸੂਟ ਲੈ ਕੇ ਆਏ। ਫਸਟ ਸੂਟ CHECK ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਮੈਚਿੰਗ ਸੂਟ ਹੈ। ਤੇ ਇਹ ਵਾਲਾ ਰਹੂਗੀ ਜੀ ਸ਼ਰਟ ਪੀਸ। ਸਟੱਫ ਤੁਸੀਂ ਦੇਖ ਸਕਦੇ ਹੋ ਜੀ, ਸੈਲਫ ਵਾਲਾ ਸਟੱਫ ਰਹਿਣ ਵਾਲਾ, ਬਿਲਕੁਲ ਸੌਫਟ ਮੁਲਾਇਮ। ਤੇ ਪ੍ਰਾਈਸ ਇਹਦੀ 700 ਰੁਪਏ ਰਹਿਣੀ ਹੈ। CHECK ਕਰੋ ਜੀ, ਕਲਰ ਪ੍ਰਿੰਟ ਬਹੁਤ ਹੀ ਸੋਹਣਾ ਜਿਹਾ ਕਲਰ ਪ੍ਰਿੰਟ ਰਹਿਣ ਵਾਲਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ। ਅਗਲਾ ਸੂਟ CHECK ਕਰੋ ਜੀ, DASS ਦਾ ਰਹੂਗਾ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ, ਕੈਮਲ ਸ਼ੇਡ ਦੇ ਵਿੱਚ ਆਊਗਾ ਜੀ। CHECK ਕਰੋ, ਬਹੁਤ ਸੋਹਣਾ ਪ੍ਰਿੰਟ ਹੈ। ਇਹ ਬਾਟਮ ਰਹਿਣੀ ਹੈ DASS ਦੀ ਲਿਵੀਆ ਕਾਟਨ ਦੀ, ਬਹੁਤ ਪਿਆਰਾ ਪ੍ਰਿੰਟ ਹੈ। ਪ੍ਰਾਈਸ ਰਹਿਣੀ ਹੈ ਸਿਰਫ 700। 700 ਦੇ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਵਾਲਾ CHECK ਕਰੋ ਜੀ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ, ਆਫ ਵਾਈਟ ਬੇਸ ਦੇ ਵਿੱਚ ਰਹੂਗਾ, ਖਾਦੀ ਦੇ ਵਿੱਚ ਰਹਿਣੀ ਹੈ। ਇਹਦੇ ਨਾਲ ਬਾਟਮ ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ, ਸਟੱਫ ਰਹੂਗਾ ਸੈਲਫ ਦੇ ਵਿੱਚ, ਟੈਂਟਨ ਮੈਚਿੰਗ ਹੈ। ਪ੍ਰਾਈਸ ਰਹਿਣ ਵਾਲੀ ਹੈ 700। 700 ਦੇ ਤੁਸੀਂ ਵਿੱਚ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਅਗਲਾ ਸੂਟ CHECK ਕਰੋ ਜੀ, ਕਾਟਨ ਚ ਬਰਬਰੀ ਰਹਿਣ ਵਾਲੀ ਹੈ ਜੀ। ਕਾਟਨ ਬਰਬਰੀ ਹੈ, JUTE ਬਰਬਰੀ ਹੈ, ਕਾਟਨ JUTE ਬਰਬਰੀ ਹੈ। CHECK ਕਰੋ ਬੈਕ ਤੋਂ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਮੁਲਾਇਮ। ਤੇ ਇਹ ਵਾਲੀ ਰਹਿਣੀ ਹੈ ਜੀ ਨਾਲ ਇਹਦੇ ਬਾਟਮ। ਪ੍ਰਾਈਸ ਰਹੂਗੀ ਜੀ ਇਹਦੀ 700। 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹ ਵੀ ਟੈਂਟਨ ਮੈਚਿੰਗ ਦੇ ਵਿੱਚ ਰਹੂਗਾ, ਬਹੁਤ ਸੋਹਣਾ ਸਟੱਫ ਰਹਿਣ ਵਾਲਾ। ਇਹ ਵਾਲੀ ਰਹੂਗੀ ਜੀ ਨਾਲ ਇਹਦੇ ਮੈਚਿੰਗ ਬਾਟਮ। CHECK ਕਰੋ ਜੀ, ਮੈਚਿੰਗ ਬਾਟਮ ਰਹਿਣੀ ਹੈ, ਬਹੁਤ ਹੀ ਪਿਆਰੀ ਜੀ, ਖਾਦੀ ਦੇ ਵਿੱਚ ਰਹਿਣੀ ਆ, ਸੌਰੀ, ਮੈਚਿੰਗ ਬਾਟਮ ਖਾਦੀ ਦੇ ਵਿੱਚ ਰਹਿਣੀ ਹੈ ਜੀ। CHECK ਕਰੋ ਜੀ, ਤੇ ਇਹ ਵਾਲੀ ਰਹਿਣੀ ਹੈ ਸ਼ਰਟ ਮੈਚਿੰਗ। ਬਹੁਤ ਸੋਹਣੀ ਮੈਚਿੰਗ ਹੈ ਇਹਨਾਂ ਸੂਟਾਂ ਦੀ, ਬਹੁਤ ਹੀ ਪਿਆਰੀ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਬੜਾ ਸੋਹਣਾ ਜਿਹਾ ਕਲਰ ਰਹਿਣ ਵਾਲਾ, ਕੈਮਲ ਸ਼ੇਡ ਦੇ ਵਿੱਚ ਆਊਗਾ ਜੀ। ਇਹ ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ, ਆਰੀ ਵਰਕ ਦਾ ਸਟੱਫ ਰਹੂਗਾ ਜੀ, ਆਰੀ ਵਰਕ ਸੂਟ ਹੈ। ਇਹ ਰਹੂਗੀ ਜੀ ਇਹਦੇ ਨਾਲ ਬਾਟਮ। ਦੇਖੋ ਜੀ, ਇਹ ਬਾਟਮ ਰਹਿਣ ਵਾਲੀ ਹੈ ਤੇ ਇਹ ਵਾਲੀ ਰਹੂਗੀ ਸ਼ਰਟ ਆਰੀ ਵਰਕ ਦੇ ਵਿੱਚ। ਕਲਰ ਵੀ ਬਹੁਤ ਪਿਆਰਾ ਰਹਿਣ ਵਾਲਾ ਹੈ। ਪ੍ਰਾਈਸ ਇਹਦੀ ਰਹੂਗੀ ਜੀ 800। 800 ਦੇ ਵਿੱਚ ਤੁਸੀਂ ਆਰੀ ਵਰਕ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਅਗਲਾ ਸੂਟ CHECK ਕਰੋ ਜੀ, ਇਹ ਰਹੂਗਾ ਜੀ ਲਾਈਟ ਜਿਹੀ ਸਕਾਈ ਬਲੂ ਵਿੱਚ, ਇਹ ਵੀ ਆਰੀ ਵਰਕ ਦੇ ਵਿੱਚ ਰਹੂਗੀ ਸ਼ਰਟ। CHECK ਕਰੋ, ਬਹੁਤ ਪਿਆਰੀ ਜੀ ਸ਼ਰਟ ਹੈ ਆਰੀ ਵਰਕ ਦੇ ਵਿੱਚ। ਤੇ ਇਹ ਵਾਲੀ ਰਹੂਗੀ ਜੀ ਨਾਲ ਇਹਦੇ ਬਾਟਮ। ਲਓ, ਪ੍ਰਿੰਟਿੰਗ ਬਹੁਤ ਪਿਆਰੀ ਰਹਿਣ ਵਾਲੀ ਇਹ ਵਾਲੇ ਸੂਟ ਦੀ ਤੇ ਪ੍ਰਾਈਸ ਰਹਿਣੀ ਹੈ ਸਿਰਫ 800 ਦੇ ਵਿੱਚ। 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ।
ਇਹ ਵਾਲਾ CHECK ਕਰੋ ਜੀ, ਇਹ ਆਊਗਾ ਜੀ ਕਾਪਰ ਕਲਰ ਦੇ ਵਿੱਚ, ਆਰੀ ਵਰਕ ਦੇ ਵਿੱਚ ਰਹੂਗੀ ਸ਼ਰਟ, ਇਹ ਵਾਲੀ ਰਹੂਗੀ ਮੈਚਿੰਗ ਬਾਟਮ। ਆਰੀ ਵਰਕ ਦੇ ਵਿੱਚ ਸ਼ਰਟ ਰਹਿਣੀ ਹੈ, ਮੈਚਿੰਗ ਬਾਟਮ ਰਹਿਣੀ ਹੈ। ਪ੍ਰਾਈਸ ਰਹਿਣੀ ਹੈ ਜੀ ਸਿਰਫ ਇਹਦੀ 800 ਰੁਪਏ। 800 ਦੇ ਵਿੱਚ ਇਹਦੀ ਪ੍ਰਾਈਸ ਹੈ, ਬਾਈ ਕਰ ਸਕਦੇ ਹੋ ਸੂਟ। ਇਹ ਵਾਲਾ CHECK ਕਰੋ ਜੀ, ਮੈਚਿੰਗ ਸ਼ਰਟ ਹੈ, ਇਹ ਰਹਿਣੀ ਹੈ ਇਹਦੇ ਨਾਲ ਬਾਟਮ, ਇਹਦੀ ਪ੍ਰਾਈਸ ਰਹਿਣੀ ਹੈ 600 ਰੁਪਏ। CHECK ਕਰੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਇਹ। ਇਹ ਵਾਲਾ CHECK ਕਰੋ ਜੀ, ਟੈਂਟਨ ਮੈਚਿੰਗ ਹੈ, ਇਹ ਵਾਲੀ ਰਹਿਣੀ ਹੈ ਜੀ ਨਾਲ ਇਹਦੇ ਬਾਟਮ, ਮਸਟਰਡ ਜਿਹੇ ਸ਼ੇਡ 'ਚ ਬਾਟਮ ਰਹਿਣੀ ਹੈ, ਬਹੁਤ ਪਿਆਰੀ ਜੀ ਮੈਚਿੰਗ ਹੈ ਜੀ। ਠੀਕ ਹੈ ਜੀ, ਬਾਕੀ ਡਿਜ਼ਾਈਨ ਕਰਕੇ ਬਹੁਤ ਸੋਹਣੇ ਸੂਟ ਰੈਡੀ ਹੋ ਜਾਂਦੇ ਆ ਤੇ ਪ੍ਰਾਈਸ ਰਹਿਣੀ ਹੈ 700। ਇਹ ਰਹੂਗੀ ਜੀ DASS ਬ੍ਰੈਂਡ, DASS ਬ੍ਰੈਂਡ ਦਾ ਕਾਪਰ ਕਲਰ ਦੇ ਵਿੱਚ ਆਊਗਾ, ਬਹੁਤ ਪਿਆਰਾ ਜਿਹਾ ਕਲਰ ਹੈ, ਪ੍ਰਿੰਟ ਦੇਖੋ ਜੀ, ਪ੍ਰਾਈਸ ਰਹੂਗੀ 700 ਰੁਪਏ। ਠੀਕ ਹੈ ਜੀ, ਇਹ ਵਾਲਾ CHECK ਕਰੋ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਇਹ ਵਾਲੀ ਰਹੂਗੀ ਜੀ ਨਾਲ ਇਹਦੇ ਮੈਚਿੰਗ ਬਾਟਮ। ਠੀਕ ਹੈ ਜੀ, ਪ੍ਰਾਈਸ ਸਿਰਫ ਰਹੂਗੀ ਜੀ ਇਹਦੀ 700 ਰੁਪਏ। ਇਹ ਵਾਲਾ CHECK ਕਰੋ ਜੀ, ਇਹ ਵੀ DASS ਦੇ ਵਿੱਚ ਰਹੂਗਾ, ਇਹ ਵਾਲੀ ਰਹੂਗੀ ਸ਼ਰਟ, ਇਹ ਵਾਲੀ ਰਹੂਗੀ ਨਾਲ ਬਾਟਮ, ਪ੍ਰਾਈਸ ਰਹਿਣੀ ਆ 700 ਰੁਪਏ ਜੀ। ਠੀਕ ਹੈ ਜੀ, ਇਹ ਵੀ DASS ਦੇ ਵਿੱਚ ਆਊਗਾ, ਬਹੁਤ ਸੋਹਣਾ ਕਲਰ ਰਹਿਣ ਵਾਲਾ, ਮਹਿਰੂਨ ਜਿਹੀ ਸ਼ੇਡ ਦੇ ਵਿੱਚ ਆਊਗਾ ਜੀ, ਵਾਈਨ ਮਹਿਰੂਨ ਸ਼ੇਡ ਵਿੱਚ ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ। ਪ੍ਰਾਈਸ ਰਹਿਣੀ ਹੈ ਜੀ ਇਹਦੀ 700। ਇਹ ਵਾਲਾ CHECK ਕਰੋ ਜੀ, ਠੀਕ ਹੈ ਜੀ, ਰੋਜ਼ ਮੈਚਿੰਗ ਹੈ, ਬਹੁਤ ਸੋਹਣਾ ਸਟੱਫ ਹੈ। ਇਹ ਵਾਲੀ ਰਹੂਗੀ ਜੀ ਨਾਲ ਬਾਟਮ ਮੈਚਿੰਗ, ਪ੍ਰਾਈਸ ਇਹਦੀ ਵੀ 700 ਰੁਪਏ ਰਹਿਣੀ ਹੈ ਜੀ। ਅੱਜ ਸੇਲ ਲਗਾਈ ਹੋਈ ਇਹਨਾਂ ਸੂਟਾਂ ਤੇ, ਤੁਸੀਂ ਸੇਲ ਦਾ ਲਾਭ ਲੈ ਸਕਦੇ ਹੋ। ਰਾਇਲ ਬਲੂ ਜਿਹੇ ਕਲਰ ਵਿੱਚ ਆਊਗਾ, ਬਲੂ ਸ਼ੇਡ ਦੇ ਵਿੱਚ ਇਹ ਮੈਚਿੰਗ ਰਹਿਣੀ ਹੈ ਬਾਟਮ ਸ਼ਰਟ। ਠੀਕ ਹੈ, ਪ੍ਰਾਈਸ 700 ਰੁਪਏ ਰਹਿਣ ਵਾਲੀ ਇਹਨਾਂ ਦੀ। ਇਹ ਆਊਗਾ ਜੀ ਕਾਫੀ ਸ਼ੇਡ ਦੇ ਵਿੱਚ, ਇਹ ਰਹੂਗੀ ਜੀ ਨਾਲ ਇਹਦੇ ਮੈਚਿੰਗ ਬਾਟਮ ਤੇ ਪ੍ਰਾਈਸ ਰਹਿਣੀ ਇਹਦੀ 700 ਰੁਪਏ। ਇਹ ਵਾਲਾ CHECK ਕਰੋ ਜੀ, ਆਰਕੰਡੀ ਦੇ ਵਿੱਚ ਆਊਗਾ ਜੀ, ਇਹ ਵਾਲੀ ਰਹਿਣੀ ਹੈ ਨਾਲ ਮੈਚਿੰਗ ਬਾਟਮ, ਪ੍ਰਾਈਸ ਇਹਦੀ ਵੀ ਅੱਜ 700 ਰੁਪਏ ਰਹਿਣ ਵਾਲੀ ਹੈ। ਇਹ ਬਲੈਕ ਦੇ ਵਿੱਚ ਆਊਗਾ, ਇਹ ਆਊਗੀ ਜੀ ਨਾਲ ਬਾਟਮ। ਠੀਕ ਹੈ ਜੀ, ਬਾਟਮ ਆਉਣੀ ਹੈ ਬਲੈਕ ਦੇ ਵਿੱਚ ਆ, ਇਹ ਵੀ ਸੈਲਫ ਦੇ ਵਿੱਚ ਸਟੱਫ ਰਹੂਗਾ, ਪ੍ਰਾਈਸ ਇਹਦੀ ਵੀ 700 ਰਹਿਣ ਵਾਲੀ ਹੈ। ਮਹਿਰੂਨ ਸ਼ੇਡ ਦੇ ਵਿੱਚ ਆਉਣ ਵਾਲਾ ਜੀ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ। ਇਹ ਤੁਹਾਨੂੰ ਅਸੀਂ ਸੂਟ ਰੈਡੀ ਕੀਤਾ ਵੀ ਦਿਖਾਵਾਂਗੇ, ਬਹੁਤ ਪਿਆਰਾ ਸੂਟ ਬਣਿਆ ਹੋਇਆ, ਰੈਡੀ ਕੀਤਾ ਹੋਇਆ। ਇਹ ਵਾਲਾ CHECK ਕਰੋ ਜੀ, ਇਹ ਰੈਡੀ ਹੋਇਆ ਸੇਮ ਸਟੱਫ ਦੇ ਵਿੱਚ ਸੂਟ। ਲਓ ਜੀ, ਬਹੁਤ ਸੋਹਣਾ ਸੂਟ ਬਣਦਾ ਜੀ ਰੈਡੀ ਹੋ ਕੇ, ਸਟ੍ਰੇਟ ਬਾਟਮ ਦੇ ਨਾਲ, ਬਹੁਤ ਸੋਹਣਾ ਨੈਕ ਬਣਿਆ ਹੋਇਆ, ਬਹੁਤ ਪਿਆਰਾ ਸੂਟ ਬਣਿਆ ਹੋਇਆ ਰੈਡੀ ਹੋ ਕੇ ਜੀ। ਠੀਕ ਹੈ ਜੀ, ਐਦਾਂ ਤੁਸੀਂ ਵੀ ਇਹਨੂੰ ਰੈਡੀ ਕਰ ਸਕਦੇ ਹੋ। ਨਾਲ ਇਹਦੇ ਰਹੂਗਾ ਜੀ ਦੁਪੱਟਾ, ਟਾਈ ਐਂਡ ਡਾਈ ਦਾ ਹੋਇਆ ਜੀ ਦੁਪੱਟਾ ਰੈਡੀ। ਦੇਖੋ ਜੀ, ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਦੁਪੱਟਾ ਰੈਡੀ ਹੋਇਆ। ਠੀਕ ਹੈ ਜੀ, ਇਹ ਵਾਲਾ ਸੂਟ ਤੁਸੀਂ ਵੀ ਸਾਡੇ ਕੋਲ ਇਦਾਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਸਟਿਚਿੰਗ ਵੀ ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ ਸੂਟਾਂ ਦੀ ਤੇ ਪ੍ਰਾਈਸ ਇਹਦੀ ਰਹਿਣੀ ਹੈ ਜੀ 700 ਰੁਪਏ।
ਠੀਕ ਹੈ ਜੀ, ਇੱਕ ਇਹ ਵਾਲਾ ਸੂਟ ਦੇਖ ਸਕਦੇ ਹੋ, ਇਹ ਵੀ ਸਾਡੇ ਕੋਲੋਂ ਸਟਿਚਿੰਗ ਹੋਇਆ ਜੀ। ਇਹ ਰਹਿਣੀ ਆ ਜੀ ਇਹਦੇ ਨਾਲ ਦੁਪੱਟਾ। ਇਹ ਵੀ ਬਹੁਤ ਸੋਹਣਾ ਲੈਸਸ ਲਗਾ ਕੇ ਆਫ ਵਾਈਟ ਦੇ ਵਿੱਚ ਰੈਡੀ ਹੋਇਆ। ਦੇਖੋ, ਆਫ ਵਾਈਟ ਦੇ ਵਿੱਚ ਵੀ ਬਹੁਤ ਪਿਆਰੇ ਸੂਟ ਰੈਡੀ ਹੁੰਦੇ ਆ ਜੀ। ਇਹ ਰਹਿਣਾ ਜੀ ਪੈਂਟ ਪਲਾਜ਼ੋ, ਇਹ ਪੈਂਟ ਪਲਾਜ਼ੋ ਰੈਡੀ ਹੋਇਆ ਜੀ ਇਹਦਾ। ਤੇ ਇਹ ਰਹਿਣੀ ਹੈ ਜੀ ਸ਼ਰਟ, ਬਹੁਤ ਪਿਆਰੀ ਜੀ ਸ਼ਰਟ। ਠੀਕ ਹੈ ਜੀ, ਇਹ ਵੀ DASS ਬ੍ਰੈਂਡ ਦੇ ਵਿੱਚ ਹੀ ਰੈਡੀ ਹੋਈ ਹੈ ਜੀ। ਇਹ ਵਾਲਾ ਚੱਕੋ ਦੇਖੋ ਜੀ, ਇਹ ਵਾਲਾ ਰਹੂਗਾ ਜੀ ਵਾਈਨ ਜੇ ਸ਼ੇਡ ਦੇ ਵਿੱਚ ਰਹਿਣਾ, ਆਰੀ ਵਰਕ ਦੇ ਵਿੱਚ ਰਹੂਗਾ। ਪ੍ਰਿੰਟ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ। ਪ੍ਰਾਈਸ ਇਹਦੀ ਅੱਜ 800 ਰੁਪਏ ਰਹਿਣ ਵਾਲੀ ਹੈ। ਸੇਲ ਦੇ ਵਿੱਚ ਸੂਟ ਲਗਾਏ ਹੋਏ ਆ ਜੀ ਅੱਜ ਦੇ ਸੂਟ। ਇਹ ਬਲੈਕ ਦੇਖੋ ਜੀ, ਠੀਕ ਹੈ ਜੀ, ਇਹ ਵਾਲੀ ਰਹਿਣੀ ਇਹਦੇ ਨਾਲ ਬਾਟਮ ਬਲੈਕ ਬੇਸ ਦੇ ਵਿੱਚ। ਇਹ DASS ਦਾ ਸੂਟ ਹੈ ਜੀ, DASS ਬ੍ਰੈਂਡ ਦਾ, ਲੀਵੀਆ ਕਾਟਨ। ਪ੍ਰਾਈਸ ਰਹਿਣੀ ਅੱਜ ਇਹਦੀ 700 ਰੁਪਏ। ਆਰੀ ਵਰਕ ਦੇ ਵਿੱਚ ਰਹੂਗਾ ਜੀ। ਲਓ, ਬਹੁਤ ਸੋਹਣਾ ਪ੍ਰਿੰਟ ਹੈ ਜੀ ਆਰੀ ਵਰਕ ਦੇ ਵਿੱਚ, ਲੈਮਨ ਜਿਹਾ ਕਲਰ ਰਹੂਗਾ। ਇਹ ਰਹੂਗੀ ਇਹਦੇ ਨਾਲ ਬਾਟਮ। ਪ੍ਰਾਈਸ ਇਹਦੀ ਰਹਿਣੀ ਹੈ ਜੀ ਅੱਜ 800 ਰੁਪਏ। ਠੀਕ ਹੈ ਜੀ, ਇਹਦੇ ਸੂਟ ਦੀ 800 ਰੁਪਏ ਪ੍ਰਾਈਸ ਰਹਿਣੀ। ਇਹਦੇ ਵਿੱਚ ਇੱਕ ਪਿੰਕ ਕਲਰ ਮਿਲੂਗਾ ਜੀ ਤੁਹਾਨੂੰ, ਵਰਕ ਦੇ ਵਿੱਚ ਰਹੂਗਾ ਜੀ। ਪ੍ਰਾਈਸ ਰਹਿਣੀ ਹੈ ਜੀ 800 ਰੁਪਏ। ਠੀਕ ਹੈ ਜੀ, ਇਹ ਵਾਲਾ ਸੂਟ CHECK ਕਰੋ ਜੀ, ਇਹ ਰਹੂਗਾ ਜੀ DASS ਬ੍ਰੈਂਡ ਦੇ ਵਿੱਚ, ਬਹੁਤ ਸੋਹਣੀ ਮੈਚਿੰਗ ਹੈ ਜੀ DASS ਬ੍ਰੈਂਡ ਦੇ ਵਿੱਚ। ਪ੍ਰਿੰਟ ਦੇਖੋ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਪ੍ਰਾਈਸ ਰਹਿਣਾ 700 ਰੁਪਏ। ਠੀਕ ਹੈ ਜੀ, ਇਹ ਵਾਲਾ ਸੂਟ CHECK ਕਰੋ ਜੀ, ਲਾਈਟ ਜਿਹਾ ਸਕਾਈ ਜੇ ਕਲਰ ਚ ਆਉਣਾ, ਬਹੁਤ ਸੋਹਣਾ ਲਾਈਟ ਫਰੋਜ਼ੀ ਜਿਹਾ ਕਲਰ ਹੈ ਜੀ। ਠੀਕ ਹੈ ਜੀ, ਇਹ ਰਹਿਣੀ ਹੈ ਜੀ ਇਹਦੇ ਨਾਲ ਸ਼ਰਟ। ਪ੍ਰਿੰਟਿੰਗ ਦੇਖੋ ਸ਼ਰਟ ਦੀ, ਬਹੁਤ ਪਿਆਰੀ ਪ੍ਰਿੰਟਿੰਗ ਰਹਿਣ ਵਾਲੀ ਹੈ। ਠੀਕ ਹੈ ਜੀ, DASS ਦਾ ਰਹਿਣਾ ਸੂਟ, ਪ੍ਰਾਈਸ ਰਹਿਣੀ ਅੱਜ ਇਹਦੀ 700 ਰੁਪਏ। ਇਹ ਆਰੀ ਵਰਕ ਦੇ ਵਿੱਚ ਆਊਗਾ ਜੀ, ਪਿੰਕ ਸ਼ੇਡ ਦੇ ਵਿੱਚ ਆਉਣਾ, ਬਹੁਤ ਸੋਹਣਾ ਪਿੰਕ ਪੀਚ ਦੇ ਕਲਰ ਵਿੱਚ। ਪ੍ਰਾਈਸ ਇਹਦੀ ਰਹਿਣੀ ਹੈ ਜੀ ਅੱਜ 800 ਰੁਪਏ। ਠੀਕ ਹੈ ਜੀ, ਆਰੀ ਵਰਕ ਦੀ ਇਹ ਰਹੂਗਾ ਜੀ DASS ਦੇ ਵਿੱਚ। ਇਹਦੀ ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਪ੍ਰਾਈਸ ਇਹਦੀ ਅੱਜ 700 ਰੁਪਏ ਰਹਿਣੀ ਹੈ ਜੀ। ਇਹ ਸਨ ਅੱਜ ਦੇ ਸੂਟ। ਇਹਨਾਂ ਵਿੱਚ ਜਿਹੜਾ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਇਹ ਵਾਲਾ ਸੂਟ ਤੁਹਾਨੂੰ ਪਊਗਾ ਜੀ 550 ਦੇ ਵਿੱਚ। ਲਓ ਜੀ, ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਦੇ ਲਈ।